ਮਤਵਿੰਦਰ ਜੀ, ਤੁਸੀਂ ਸਮਾਜ ਸੇਵੀ ਹੋ, ਅੱਜ ਇੱਥੇ ਫੂਲਪੁਰ ਕਲੋਨੀ ਨਗਰ ਦੇ ਰੋਡ ਉੱਪਰ ਜਿਹੜਾ ਬਹੁਤ ਤਗੜਾ ਐਕਸੀਡੈਂਟ ਹੈ, ਤੁਸੀਂ ਮੌਕੇ ਤੇ ਮੌਜੂਦ ਸੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਸਭ ਤੋਂ ਵੱਡੀ ਗੱਲ ਹੈ, ਹਾਦਸੇ ਤਾਂ ਰੋਡ ਦੇ ਉੱਤੇ ਹੁੰਦੇ ਰਹਿੰਦੇ। ਜਿਹਦੇ ਅੱਜ ਆਹ ਹਾਦਸਾ ਹੋਇਆ ਆਟੋ ਦੇ ਵਿੱਚ, ਪਹਿਲਾਂ ਤਾਂ ਆਟੋ ਵਿੱਚ ਬਹੁਤ ਜ਼ਿਆਦਾ ਸਵਾਰੀਆਂ ਸੀ ਲੋਡ ਤੋਂ ਵੱਧ, ਤੇ ਆਮਣੇ ਸਾਹਮਣੇ ਤੋਂ ਟੱਕਰ ਇਹਨਾਂ ਦੀ ਹੋਈ ਆ ਰਸੂਲਪੁਰ ਦੇ ਰੋਡ ਦੇ ਉੱਤੇ, ਤੇ ਲਗਭਗ 10 ਕੁ ਮਿੰਟ ਲੋਕ ਗੱਡੀਆਂ ਰੋਕ ਕੇ ਕੋਈ ਵੀਡੀਓ ਬਣਾ ਰਿਹਾ, ਕੋਈ ਕੁਛ ਕਰ ਰਿਹਾ, ਮਦਦ ਵਾਸਤੇ ਨਹੀਂ ਆਇਆ। ਐਂਬੂਲੈਂਸ ਵੀ ਜਿਹੜੀ ਹੋਗੀ ਬਾਅਦ ਚ ਆਈ ਆ, ਤੇ ਅਸੀਂ ਆਪਣੀ ਗੱਡੀ ਦੇ ਵਿੱਚ ਸੀਟਾਂ ਫੋਲਡ ਕਰਕੇ ਸਾਰੇ ਪੇਸ਼ੈਂਟ ਉੱਤੇ ਸਿਵਲ ਹਸਪਤਾਲ ਪਹੁੰਚਾਏ ਆ। ਸੋ ਗੱਲ ਤਾਂ ਇਹ ਹੈ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਵੀ ਜਿਹੜੇ ਆਟੋ ਦੇ ਵਿੱਚ ਇੰਨੀਆਂ ਸਵਾਰੀਆਂ ਓਵਰਲੋਡ ਲੈ ਕੇ ਚੱਲਦੀਆਂ, ਉਹਦੇ ਤੋਂ ਥੋੜਾ ਹੋਵੇ। ਤੇ ਇੱਕ ਇਹ ਰੋਡ ਜਿਹੜਾ ਹੈਗਾ ਬਹੁਤ ਜ਼ਿਆਦਾ ਦੀ ਆਵਾਜਾਈ ਹੈਗੀ ਹੈ, ਤੁਸੀਂ ਦੇਖੋ ਪਿੱਛੇ ਵੀ ਕਿਸ ਤਰ੍ਹਾਂ ਜਾਮ ਲੱਗਿਆ ਹੈਗਾ, ਪਰ ਇਹਦਾ ਥੋੜਾ ਰੋਡ ਵੀ ਖੁੱਲੀ ਕੀਤੀ ਜਾਵੇ ਤਾਂ ਕਿ ਇਦਾਂ ਦੇ ਹਾਦਸੇ ਟਲੇ ਜਾ ਸਕਣ। ਬਾਕੀ ਇੱਕ ਵੀਡੀਓ ਰਾਹੀਂ ਮੈਸੇਜ ਆ ਵੀ ਲੋਕਾਂ ਨੂੰ ਵੀ ਜਿਹੜੇ ਬੰਦੇ ਆਸੇ-ਪਾਸੇ ਗੱਡੀਆਂ ਲੈ ਕੇ ਜਾਂਦੇ, ਕਿਰਪਾ ਕਰਕੇ ਜਦੋਂ ਐਕਸੀਡੈਂਟ ਹੁੰਦਾ ਮਦਦ ਜ਼ਰੂਰ ਕਰਿਆ ਕਰੋ। ਕੱਲ੍ਹ ਇਹ ਹਾਦਸਾ ਆਪਣੇ ਨਾਲ ਵੀ ਹੋ ਸਕਦਾ, ਕਿਸੇ ਜਾਨ ਬਚ ਜਾਵੇਗਾ ਜਾਂ ਇੱਕ ਪਰਿਵਾਰ ਦੇ ਜੀਅ ਦੇ ਜਾਣ ਦੇ ਨਾਲ ਉਹਦੇ ਕਈ ਪਰਿਵਾਰ ਨਾਲ ਜੁੜੇ ਹੁੰਦੇ ਆ। ਸੋ ਇੰਨੀ ਕੁ ਬੇਨਤੀ ਹੈ ਕਿ ਜਦੋਂ ਇੱਦਾਂ ਦਾ ਕੋਈ ਹਾਦਸਾ ਹੁੰਦਾ, ਕਿਰਪਾ ਕਰਕੇ ਆਪਣੀ ਗੱਡੀ ਵਿੱਚ ਉਹਨਾਂ ਨੂੰ ਸਿਵਲ ਹਸਪਤਾਲ ਜ਼ਰੂਰ ਪਹੁੰਚਾਇਆ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ।
ਕਿੰਨੀਆਂ ਕੁ ਸੱਟਾਂ ਕਿੰਨੀਆਂ ਕੁ ਲੱਗੀਆਂ ਸੀ ਕਹਿੰਦਾ ਜੀ ਉਹ?
ਬਹੁਤ ਗੁੱਝੇ ਸੱਟਾਂ ਆ, ਕਈਆਂ ਦੇ ਇੰਜਣ ਹੋ ਚੁੱਕੇ, ਲੱਤਾਂ ਟੁੱਟੀਆਂ ਹੋਈਆਂ, ਦਿਮਾਗ ਦੇ ਸੱਟ ਆ, ਇੱਕ ਲੇਡੀਜ਼ ਆ ਉਹਦੀ ਅੱਖ ਬਾਹਰ ਆਈ ਹੋਈ ਆ, ਤੇ ਲੱਗਦਾ ਵੀ ਸ਼ਾਇਦ ਪਰਮਾਤਮਾ ਸੁੱਖ ਰੱਖੇ, ਤੇ ਕਾਫੀ ਮੇਜਰ ਸੱਟਾਂ ਲੱਗੀਆਂ ਹੋਈਆਂ।
ਕੀ ਸੰਦੇਸ਼ ਕੀ ਤੁਹਾਨੂੰ ਇੱਥੋਂ ਤੋਂ ਲੰਘਦੇ?
ਲੰਘਦੇ ਇਹੀ ਆ ਵੀ ਥੋੜਾ ਜਿਹਾ ਗੱਡੀ ਆਪਣੀ ਧਿਆਨ ਨਾਲ ਚਲਾਉਣ। ਇੱਕ ਰੋਡ ਬਹੁਤ ਚੱਲਦਾ, ਇਹ ਰਾਹੋਂ ਰੋਡ ਆ, ਤੇ ਰੋਡ ਨੂੰ ਚੌੜਾ ਕੀਤਾ ਜਾਵੇ। ਜੋ ਵੀ ਸਰਕਾਰ ਇਹ ਤੇ ਵੱਧ ਤੋਂ ਵੱਧ ਹਾਦਸੇ ਰੋਕਣ ਲਈ ਕਦਮ ਚੱਕ ਸਕਦੀ, ਉਹ ਚੱਕੇ ਜਾਣ।
ਪੇਸ਼ੈਂਟ ਨੂੰ ਲੈ ਕੇ ਵੀ ਆਏ ਆ, ਤੁਹਾਡਾ ਕੋਈ ਵਿੱਚ ਹੈਗਾ ਵੀ ਨਾ, ਕਿੱਦਾਂ ਹੋਇਆ ਐਕਸੀਡੈਂਟ ਭਾਈ ਸਾਰਾ ਇਹ?
ਸਰ ਜੀ, ਆਪਾਂ ਨੂੰ ਇਹਦੇ ਬਾਰੇ ਨਹੀਂ ਜਿਹੜੀਆਂ ਕੁਝ ਵੀ ਨਾਲ ਜਾਏਗੀ, ਯਾਨੀ ਕਿ ਜੇ ਆਪਾਂ ਜਦੋਂ ਆਪਾਂ ਦੁਕਾਨ ਤੇ ਸੀਗਾ ਤੇ ਬੰਦੇ ਦੇਖਣ ਲੱਗੇ, ਮੈਂ ਭੱਜ ਕੇ ਗਿਆ। ਜਦੋਂ ਭੱਜ ਕੇ ਗਿਆ ਤੇ ਉਹ ਸਾਰੀਆਂ ਘਰ ਬੋਡੀਆਂ ਇੱਦਾਂ ਪਈਆਂ ਸੀਗੀਆਂ, ਕੋਈ ਹੱਥ ਨਹੀਂ ਪਾਉਂਦਾ, ਸਾਰੀ ਵੀਡੀਓ ਬਣਾਉਣ ਲੱਗੇ ਸੀਗੇ। ਮੈਂ ਗੱਡੀ ਨੂੰ ਹੱਥ ਦਿੱਤਾ ਯਾਨੀ ਕਿ, ਤੇ ਇੱਕ ਦੋ ਜਨਾਨੀਆਂ ਲੈ ਕੇ ਆਇਆ, ਇੱਕ ਕੁੜੀ ਸੀ, ਇੱਕ ਕੁੜੀ ਦੀ ਸੱਸ ਸੀ ਕਰੇ ਜੀ, ਤੇ ਇੱਕ ਸੀ ਉਹਦੀ ਕੁੜੀ ਦੀ ਕੁੜੀ ਗਾ ਛੋਟੀ ਜੀ, 4 ਸਾਲ ਦੀ ਬੱਚੀ।
ਬੱਚਾ ਛੋਟਾ ਨਾ।
ਹਾਂਜੀ, ਉਹ ਬੱਚੇ ਜਾਨ ਬਚ ਗਈ ਹੈ, ਕਿਹੜੇ ਬਾਕੀ ਦੋ ਮੈਂ ਲੈ ਕੇ ਸੀ, ਦੋ ਖਤਮ ਹੋ ਗਏ ਜੀ ਉਹ।
ਕਾਹਨਾ ਹੋਇਆ ਪਤਾ ਕੁਛ?
ਉਹ ਸਰ ਜੀ, ਉਹ ਨਹੀਂ ਆਪਣਾ ਹੁਣ ਕੁਝ ਵੀ ਪਤਾ ਨਹੀਂ ਕਿ
ਗੱਡੀਆਂ ਕਿਹੜੀਆਂ ਉੱਥੇ ਜਿਹੜੀਆਂ ਲੱਗੀਆਂ ਹੋਈਆਂ, ਗੱਡੀਆਂ ਕਿਹੜੀਆਂ ਆ ਗਈਆਂ?
ਗੱਡੀਆਂ ਸਰ ਜੀ ਐਵੇਂ ਤਾਂ ਕਦੇ ਮੈਂ ਨਹੀਂ ਕੁਝ ਦੇਖਿਆ, ਮੈਂ ਸਿਰਫ ਪੇਸ਼ੈਂਟ ਦੇਖਿਆ।
ਓਕੇ।
ਹਾਂਜੀ।
ਮੇਰਾ ਨਾਂ ਜੀ ਗੋਗੀ।
ਭਾਈ, ਜਿਹੜਾ ਗੜੇ ਦੇ ਕੋਲ ਐਕਸੀਡੈਂਟ ਹੋਇਆ ਆ, ਉਹਦੇ ਵਿੱਚ ਪਤਾ ਲੱਗਾ ਵੀ ਤੁਹਾਡੇ ਪਰਿਵਾਰਕ ਮੈਂਬਰ ਵੀ ਹੈਗੇ ਆ।
ਹਾਂਜੀ, ਮੇਰੀ ਜੀ ਬੱਬੀ, ਇੱਕ ਮੇਰੀ ਭਰਜਾਈ ਹੈ ਜੀ।
ਹੋਰ ਕੌਣ ਆ ਸਰ? ਅੱਛਾ, ਕਿੱਦਾਂ ਠੀਕ ਆ ਦੋਨੇ ਭਾਜੀ ਕਿੱਦਾਂ?
ਨਹੀਂ ਜੀ, ਖਤਮ ਹੋ ਗਿਆ।
ਖਤਮ।
ਕਾਹਦੇ ਚ ਆ ਰਿਹਾ ਸੀ ਇਹ? ਇਹ ਆਟੋ ਸੀ ਜੀ।
ਲੱਗੇ ਕੱਚ ਭਾਜੀ ਇਹ?
ਇਹ ਆਪਣੇ ਜੀ ਗੱਡੀ ਆ ਕੋਈ, ਮੈਂ ਤਾਂ ਗੱਡੀ ਪਛਾਣ ਨਹੀਂ ਕੀਤੀ, ਮੈਂ ਤਾਂ ਉਹਦਾ ਦੇਖ ਹੀ ਨਹੀਂ ਹੋਇਆ, ਹਾਲਤ ਖਰਾਬ।
ਅੱਛਾ ਜੀ।
ਹਾਂਜੀ,
ਹੋਰ ਕਿੰਨੇ ਕੁ ਬੰਦੇ ਸੀ ਭਾਜੀ ਉੱਥੇ ਆਟੋ?
ਹੋਰ ਵਿੱਚ ਇੱਕ ਮੇਰੀ ਭਤੀਜੀ ਆ ਜੀ, ਇੱਕ ਦੋ ਤਿੰਨ ਬੁੜੀਆਂ ਹੋਰ, ਇੱਕ ਬੰਦਾ ਸੀ, ਇੱਕ ਮੇਰਾ ਡੈਡੀ ਸੀ।
ਅੱਛਾ ਜੀ। ਅੱਛਾ ਜੀ।
ਡੈਡੀ ਦੇ ਸੱਟਾਂ ਲੱਗੀਆਂ ਆ। ਮੰਮੀ ਬੱਚੀ ਦੀ ਲੱਤ ਕਹਿੰਦੇ ਟੁੱਟ ਗਈ ਆ, ਲੈ ਕੇ ਚੱਲੇ ਜਲੰਧਰ ਜੀ।
ਬੱਚੀ ਕਿੱਦਾਂ ਭਾਜੀ? ਜਲੰਧਰ ਲੱਗ ਚੱਲੇ ਨਾ। ਠੀਕ ਹੈ। ਦੇਖੋ, ਇੱਕ ਰੋਡ ਸਾਈਡ ਐਕਸੀਡੈਂਟ ਕੇਸ ਹੈਗਾ ਜਿਹਦੇ ਵਿੱਚ ਕਾਫੀ ਬੰਦੇ ਇੰਜਰਡ ਹੈਗੇ ਆ, ਕੁਝ ਬ੍ਰੌਡ ਡੈਡ ਵੀ ਤੁਹਾਡੇ ਕੋਲ ਆਏ ਹੈਗੇ ਆ। ਸਰ, ਇਹ ਐਕਸੀਡੈਂਟ ਹੋਇਆ ਕਿੱਥੇ ਆ ਔਰ ਬੰਦੇ ਜਿਹੜੇ ਬ੍ਰੌਡ ਡੈਡ ਆ ਕਿੱਥੇ ਦੇ ਆ, ਇੰਜਰਡ ਕਿੱਥੇ ਦੇ ਸਰ?
ਜਿਹੜੇ ਤਾਂ ਬਰੋਡ ਡੈਡ ਆ, ਉਹ ਤਾਂ ਰਾਣੀ, ਸੁਨੀਤਾ ਔਰ ਮਨਜੀਤ ਨੇ।
ਜੀ।
ਤੇ ਪਤਾ ਲੱਗਿਆ ਵੀ ਉਹ ਕੜਿਆਣੇ ਪਿੰਡ ਦੇ ਨੇ।
ਜੀ।
ਤੇ ਜਿਹੜੇ ਇੰਜਰਡ ਨੇ, ਉਹ ਇੱਕ ਨਿਰਮਲ ਸਿੰਘ ਨੇ, ਇੱਕ ਅਮਰਚੰਦ ਜੀ ਨੇ, ਤੇ ਦੋ ਅਨਨੋਨ ਨੇ, ਤੇ ਇੱਕ ਮੁਖਤਿਆਰ ਸਿੰਘ ਜੀ ਨੇ।
ਜੀ। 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 ਠੀਕ ਹੈ, ਇੱਕ ਬੱਚਾ ਵੀ ਸਰ ਉਹਦੇ ਵਿੱਚ ਇੰਜਰਡ ਹੈਗਾ?
ਹਾਂ, ਉਹ ਅਸੀਂ ਹੱਡੀਆਂ ਵਾਲੇ ਡਾਕਟਰ ਨੂੰ ਦਿਖਾਇਆ ਸੀਗਾ ਤੇ ਉਹਨਾਂ ਨੇ ਕਿਹਾ ਵੀ ਇਹਨੂੰ ਜ਼ਿਆਦਾ ਵੱਡੇ ਇਲਾਜ ਦੀ ਲੋੜ ਹੈ, ਇਹਨੂੰ ਫਿਰ ਅਸੀਂ ਰੈਫਰ ਕਰਤਾ।
ਜੀ। ਠੀਕ ਆ, ਤੇ ਸਰ ਕਿੰਨੇ ਰੈਫਰ ਕੀਤੇ ਸਰ ਇਹਨਾਂ ਚੋਂ?
ਇੱਕੋ ਹੀ ਰੈਫਰ ਹੋਇਆ ਜੀ।
ਓਕੇ।
ਬਾਕੀਆਂ ਦਾ ਇਲਾਜ ਚੱਲ ਰਿਹਾ।
ਬਾਕੀ ਦਾ ਇਲਾਜ ਇੱਥੇ ਚੱਲ ਰਿਹਾ।